ਖਬਰ ਲੈਣੇ ਅਹਿਮਦਗੜ੍ਹ ਦੇ ਨੇੜੇ ਪਿੰਡ ਖੇੜਾ ਤੋਂ, ਜਿੱਥੇ ਇੰਨੀ ਦਿਨੀ ਚੱਲ ਰਹੇ ਸਾਹਿਬਜ਼ਾਦਿਆਂ ਦੇ ਅਤੇ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਲੰਬੇ ਕੇਸ ਮੁਕਾਬਲੇ ਅਤੇ ਦਸਤਾਰ ਮੁਕਾਬਲੇ ਕਰਵਾਏ ਗਏ। ਇਹ ਮੁਕਾਬਲੇ ਪਿੰਡ ਦੀ ਤਿਆਰ ਕੀਤੀ ਗਈ ਇੱਕ ਸੰਸਥਾ ਮੁਲਾਜ਼ਮ ਵੈਲਫੇਅਰ ਫਿਰ ਸੁਸਾਇਟੀ ਵੱਲੋਂ ਕਰਵਾਏ ਗਏ, ਜਿਸ ਵਿੱਚ ਨੌਜਵਾਨ ਅਤੇ ਛੋਟੇ ਬੱਚੇ, ਲੜਕੇ ਲੜਕੀਆਂ ਨੇ ਹਿੱਸਾ ਲਿਆ। ਜੇਤੂਆਂ ਨੂੰ ਸਨਮਾਨ ਚਿੰਨ੍ਹ ਦੇ ਨਾਲ-ਨਾਲ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੁਸਾਇਟੀ ਦੇ ਮੁਲਾਜ਼ਮ ਅਤੇ ਗੁਰੂ ਘਰ ਦੇ ਹੈੱਡ ਗ੍ਰੰਥੀ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਵੈਲਫੇਅਰ ਸੁਸਾਇਟੀ ਇਦਾਂ ਦੇ ਲੋਕ ਭਲਾਈ ਦੇ ਕੰਮ ਕਰਨ ਲਈ ਹੀ ਬਣਾਈ ਗਈ ਹੈ ਅਤੇ ਹੋਰ ਵੀ ਪਿੰਡ ਦੇ ਛੋਟੇ-ਮੋਟੇ ਕੰਮਾਂ ਨੂੰ ਅੱਗੇ ਹੋ ਕੇ ਕਰਦੀ ਹੈ। ਇਸ ਮੌਕੇ ਸਮੁੱਚੇ ਨਗਰ ਪੰਚਾਇਤ ਅਤੇ ਗੁਰਦੁਆਰਾ ਕਮੇਟੀ ਵੱਲੋਂ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਕੋਟੀ-ਕੋਟੀ ਪ੍ਰਣਾਮ ਕਰਦਿਆਂ ਉਹਨਾਂ ਦੇ ਪਾਏ ਪੂਰਨਿਆਂ ਉੱਤੇ ਚੱਲਣ ਲਈ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਵੀ ਕੀਤੀ ਗਈ ਹੈ। ਦੇਖੋ ਪੂਰੀ ਖਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਮਜੀਤ ਸਿੰਘ ਖੇਲਾ, Aone channel ਦੇਖਣ ਵਾਲਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜੋ ਕਿ ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਖੇੜਾ ਪਿੰਡ ਦੇ ਵਿੱਚ। ਖੇੜਾ ਪਿੰਡ ਆ ਮੰਡੀ ਅਹਿਮਦਗੜ੍ਹ ਦੇ ਨਾਲ ਬਿਲਕੁਲ ਬਿਲਕੁਲ ਵੱਸਦਾ ਪਿੰਡ ਇਹ। ਆਪਾਂ ਨੂੰ ਸਭ ਨੂੰ ਹੀ ਪਤਾ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹਨਾਂ ਦੇ ਵਿੱਚ ਅੱਜ ਇਸ ਪਿੰਡ ਨੇ ਬਹੁਤ ਵੱਡਾ ਉਪਰਾਲਾ ਕੀਤਾ, ਜੋ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦੇਣ ਹੈ ਦਸਤਾਰ ਦੀ। ਦਸਤਾਰਾਂ ਸਜਾਈਆਂ ਨੇ ਅੱਜ, ਜਿਹੜੇ ਵੀ ਬੱਚਿਆਂ ਦਾ ਦਸਤਾਰਾਂ ਦਾ ਮੁਕਾਬਲਾ ਕਰਾਇਆ, ਜਿਹੜੇ ਵੀ ਬੱਚੇ ਫਸਟ, ਸੈਕੰਡ, ਥਰਡ ਆਏ ਨੇ ਉਹਨਾਂ ਨੂੰ ਇਨਾਮ ਵੰਡ ਦਿੱਤੇ ਨੇ। ਉਸ ਤੋਂ ਇਲਾਵਾ ਅਲੱਗਾ ਵੀ ਉਹਨਾਂ ਨੇ ਪੇਪਰ ਵੀ ਕਰਵਾਏ ਨੇ। ਜੋ ਪੇਪਰ ਕਰਵਾਇਆ ਉਹਦੇ ਵਿੱਚ ਵੀ ਬੱਚੇ ਜੋ ਫਸਟ ਆਏ ਨੇ ਪੇਪਰ ਦੇ ਵਿੱਚ ਵੀ ਉਹਨਾਂ ਨੂੰ ਵੀ ਬੱਚਿਆਂ ਨੂੰ ਇਨਾਮ ਦਿੱਤਾ ਗਿਆ। ਹਾਂਜੀ, ਸਭ ਤੋਂ ਵੱਡੀ ਗੱਲ ਇਹੀ ਹੈ ਵੀ ਇਹਨਾਂ ਨੇ ਬੱਚਿਆਂ ਨੇ ਵੀ ਕੇਸਾਂ ਦਾ ਵੀ, ਜਿਨ੍ਹਾਂ ਦੇ ਲੰਮੇ ਕੇਸ ਸੀਗੇ ਉਹਨਾਂ ਨੂੰ ਵੀ ਇਨਾਮ ਵੰਡੇ ਨੇ। ਇਹ ਪਿੰਡ ਦਾ ਬਹੁਤ ਵੱਡਾ ਉਪਰਾਲਾ ਹੀ ਮੰਨ ਕੇ ਚੱਲਦੇ ਹਾਂ। ਜੇ ਇਹੋ ਜਿਹਾ ਸਾਰੇ ਪਿੰਡਾਂ ਦੇ ਵਿੱਚ ਉਤਸ਼ਾਹ ਹੋਵੇ ਤਾਂ ਬੱਚੇ ਇਸ ਲਾਈਨ ਦੇ ਵਿੱਚ ਆਪਣੇ ਸਿੱਖੀ ਸਰੂਪ ਦੇ ਵਿੱਚ ਪੈਣ। ਤੁਹਾਡੀ ਗੱਲਬਾਤ ਕਰਾਉਂਦੇ ਹਾਂ ਇਸ ਪਿੰਡ ਦੇ ਭਾਈ ਸਾਹਿਬ ਨਾਲ। ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਭਾਈ ਜਸਵੰਤ ਸਿੰਘ ਜੀ, ਹੈੱਡ ਗ੍ਰੰਥੀ ਸੰਤੋਖ ਖੰਡ ਗੁਰਦੁਆਰਾ ਖੇੜਾ ਸਾਹਿਬ।
ਹਾਂਜੀ। ਹਾਂਜੀ।
ਤੇ ਭਾਈ ਕਰਮਜੀਤ ਸਿੰਘ ਜੀ ਠੇਲਾ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆਪ ਜੀ ਦੇ ਚੈਨਲ 'ਤੇ ਆਉਣ ਦਾ, ਔਰ ਨਾਲ ਹੀ ਮੁਬਾਰਕ ਹੈ ਕਿ ਮੈਂ ਪਹਿਲੀ ਵਾਰ ਤੁਹਾਡੇ ਚੈਨਲ 'ਤੇ ਆਪਾਂ ਇਕੱਠੇ ਹੋਏ ਹਾਂ। ਇਸ ਮਹਾਨ ਸਮਾਗਮ ਦਾ ਜਿਹੜਾ ਰੋਲ ਹੈ, ਇਹ ਦਸਵੇਂ ਪਾਤਸ਼ਾਹ ਮਹਾਰਾਜ ਜੀ ਸ਼ਹਿਨਸ਼ਾਹ ਦੇ ਚਾਰੇ ਸਾਹਿਬਜ਼ਾਦੇ ਅਤੇ ਬਜ਼ੁਰਗ ਮਾਤਾ ਮਾਤਾ ਗੁਜਰ ਕੌਰ ਜੀ ਯਾਦ ਨੂੰ ਸਮਰਪਿਤ ਇਹ ਸਮਾਗਮ ਆ ਜਿਹੜਾ ਸਮੁੱਚੇ ਸੰਗਤ, ਖਾਸ ਕਰਕੇ ਮੁਲਾਜ਼ਮ ਵੈਲਫੇਅਰ ਸੁਸਾਇਟੀ ਦੇ ਵੱਲੋਂ, ਸਕੂਲ ਦੇ ਟੀਚਰ ਸਾਹਿਬਾਨ ਔਰ ਦੋਨੋਂ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਗਿਆ, ਜਿਸ ਦਾ ਸਦਕਾ ਆਪ ਜੀ ਨੇ ਵਿੱਚ ਰਹਿ ਕੇ ਵੇਖਿਆ ਜੋ ਅੱਜ ਦੇ ਸਮੇਂ ਦੀ ਲੋੜ ਹੈ। ਜਿਵੇਂ ਕਸਮ ਖਾਣ ਦੀ ਗੱਲ ਕਰੀਏ, ਕਸਮਾਂ ਨੇ ਜਿਹੜੀਆਂ ਦੂਸਰੇ ਲੋਕਾਂ ਨੇ ਗੁਰੂ ਪਾਤਸ਼ਾਹ ਦੇ ਨਾਲ ਕਸਮਾਂ ਖਾ ਕੇ ਖਾ ਕੇ ਤੋੜੀਆਂ ਨੇ, ਪਰ ਗੁਰੂ ਪਾਤਸ਼ਾਹ ਨੇ ਇਸ ਕਸਮ ਨੂੰ ਨਿਭਾਇਆ। ਸਾਹਮਣੇ ਆਪਣੇ ਇਸ ਗੱਲ ਦਾ ਦਾਅਵਾ ਕੀਤਾ ਕਿ ਸਤਿਗੁਰੂ ਜੀ ਨੇ ਉਸ ਕਸਮ ਨੂੰ ਮੁੱਖ ਰੱਖਦਿਆਂ ਜਦੋਂ ਕੁਰਾਨ ਸ਼ਰੀਫ ਦੇ ਉੱਪਰ ਹੱਥ ਰੱਖ ਕੇ ਸਹੁੰ ਖਾਧੀ ਤੇ ਧਰਮ ਦਾ ਵਾਸਤਾ ਪਾਇਆ, ਧਰਮ ਨੂੰ ਰੱਖਦਿਆਂ ਹੋਇਆਂ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਆਪ ਕਿਲ੍ਹਾ ਛੱਡਣਾ ਕੀਤਾ, ਨਾ ਕਿ ਕਿਸੇ ਦੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਖੇੜਾ ਦੇ ਵਿੱਚ ਮੁਲਾਜ਼ਮ ਸੋਸ਼ਲ ਵੈਲਫੇਅਰ ਕਮੇਟੀ ਅਸੀਂ ਕਾਫੀ ਸਮੇਂ ਤੋਂ ਬਣਾਈ ਹੋਈ ਹੈ। ਅਸੀਂ ਇੱਦਾਂ ਦੇ ਉਪਰਾਲੇ ਕਰਦੇ ਰਹਿੰਦੇ ਹਾਂ, ਲੋੜਵੰਦਾਂ ਨੂੰ ਰਾਸ਼ਨ ਦੇਤਾ ਅਤੇ ਸਕੂਲ ਦੇ ਵਿੱਚ ਜਿਵੇਂ ਆਰ ਓ ਦੀ ਲੋੜ ਸੀ, ਇੱਥੇ ਆਰ ਓ ਲਵਾਇਆ ਅਤੇ ਜੇ ਕਿਸੇ ਨੂੰ ਦਵਾਈ ਦੀ ਲੋੜ ਪੈਂਦੀ ਆ, ਅਸੀਂ ਪਿੰਡ ਲੈਵਲ 'ਤੇ ਉਹਨਾਂ ਬੱਚਿਆਂ ਨੂੰ, ਬੰਦੇ ਮਰੀਜ਼ਾਂ ਨੂੰ ਦਵਾਈ ਵੀ ਦਿੰਦੇ ਹਾਂ ਅਤੇ ਬੱਚਿਆਂ ਦਾ ਵੀ ਸਮੇਂ-ਸਮੇਂ 'ਤੇ ਮਾਣ ਸਤਿਕਾਰ ਦੇ ਰਹਿ ਕਰਦੇ ਰਹਿੰਦੇ ਹਾਂ। ਹੁਣ ਇਹ ਉਪਰਾਲਾ ਕੀਤਾ ਸਾਡੀ ਸੋਸ਼ਲ ਵੈਲਫੇਅਰ ਕਮੇਟੀ ਨੇ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਕਮੇਟੀਆਂ ਦੇ ਸਹਿਯੋਗ ਦੇ ਨਾਲ ਅਸੀਂ ਸ ਆਪਣੇ ਚਾਰ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨੂੰ ਦੇ ਸ਼ਹੀਦੀ ਸਮਾਗਮ ਨੂੰ ਸਮਰਪਿਤ ਇਹ ਬੱਚਿਆਂ ਦਾ ਗੁਰਬਾਣੀ ਇਤਿਹਾਸ ਮੁਕਾਬਲਾ ਅਤੇ ਦਸਤਾਰ ਮੁਕਾਬਲੇ ਕਰਾਏ ਹਨ ਅਤੇ ਅੱਗੋਂ ਵਾਸਤੇ ਵੀ ਅਸੀਂ ਮਤਲਬ ਇੱਦਾਂ ਦੇ ਉਪਰਾਲੇ ਕਰਦੇ ਰਹਾਂਗੇ ਅਤੇ ਬੇਨਤੀ ਕੀਤੀ ਜਾਂਦੀ ਹੈ ਕਿ ਪਰਮਾਤਮਾ ਸਾਨੂੰ ਇੱਦਾਂ ਦੇ ਉਪਰਾਲੇ ਕਰਨ ਦੇ ਵਿੱਚ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ।
ਮੈਂ ਹਰਵਿੰਦਰ ਸਿੰਘ, ਪ੍ਰਬੰਧਕ ਕਮੇਟੀ ਗੁਰਦੁਆਰਾ ਦਾ ਪ੍ਰਧਾਨ ਬੋਲ ਰਿਹਾ। ਜੋ ਜੋ ਮੈਂ ਆਪਣੀ ਪਿੰਡ ਦੀ ਸੋਸ਼ਲ ਵੈਲਫੇਅਰ ਮੁਲਾਜ਼ਮ ਸੋਸ਼ਲ ਵੈਲਫੇਅਰ ਕਮੇਟੀ ਬਣੀ ਹੈ, ਉਹਦਾ ਵੀ ਮੈਂਬਰ ਹਾਂ। ਅਸੀਂ ਦੋਨਾਂ ਸਾਈਡ ਤੋਂ, ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਅਤੇ ਔਰ ਸੋਸ਼ਲ ਕਮੇਟੀ ਨੇ ਰਲ ਕੇ ਪ੍ਰੋਗਰਾਮ ਕੀਤਾ, ਜੋ ਜੋ ਬਹੁਤ ਹੀ ਪਿਆਰ ਤੇ ਪਿਆਰ ਨਾਲ ਸਿਰੇ ਚੜ੍ਹਿਆ ਅਤੇ ਬੱਚਿਆਂ ਨੂੰ ਬਹੁਤ ਉਤਸ਼ਾਹ ਬਖਸ਼ਿਆ, ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਦੀ ਖਾਤਰ ਮੈਂ ਇਹ ਚੈਨਲ ਵਾਲਿਆਂ ਦਾ ਵੀ ਔਰ ਆਪਣੀ ਸਾਰੇ ਗੁਰਦੁਆਰਾ ਕਮੇਟੀ ਦਾ ਔਰ ਸੋਸ਼ਲ ਵੈਲਫੇਅਰ ਕਮੇਟੀ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ, ਜੋ ਕਿ ਅੱਗੇ ਹਮੇਸ਼ਾ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਦੇ ਸਿਰਫ ਪੱਗ ਬੰਨ੍ਹਣ ਵਾਲਿਆਂ ਦੇ ਤਿੰਨ ਮਿੰਟ ਬਾਕੀ ਹਨ, ਤਿੰਨ ਮਿੰਟ ਬਾਕੀ ਹਨ। ਪੱਗ ਬੰਨ੍ਹਣ ਵਾਲੇ ਬੱਚੇ ਜਿਹੜੇ ਦਸਤਾਰ ਬੰਨ੍ਹਣ ਲੱਗੇ ਨੇ, ਪੰਜ ਮਿੰਟ ਇਹਨਾਂ ਤਿੰਨ ਮਿੰਟ ਸੌਰੀ ਬਾਕੀ ਹਨ, ਤਿੰਨ ਮਿੰਟ।
ਸਾਡੇ ਪਿੰਡ ਦੇ ਪੱਤਰਕਾਰ ਸੁਖਜੀਤ ਸਿੰਘ ਜੀ ਖੇੜਾ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਜੀ ਆਇਆਂ ਧੰਨਵਾਦ ਕੀਤਾ ਜਾਂਦਾ। ਸੁਖਜੀਤ ਸਿੰਘ ਜੀ ਖੇੜਾ, ਪੱਤਰਕਾਰ, ਅਜੀਤ ਸਮਾਚਾਰ।
ਜਕਾਰਾ ਛੱਡ, ਜਕਾਰਾ ਛੱਡ।
ਬੋਲੇ ਸੋ ਨਿਹਾਲ। ਜਕਾਰਾ, ਸਾਰੇ ਬੱਚਿਆਂ ਨੂੰ ਬੇਨਤੀ ਹੈ ਵੀ ਬਾਹਾਂ ਉੱਚੀਆਂ ਕਰਕੇ ਜਕਾਰਾ ਛੱਡਣਾ ਸਾਹਿਬਜ਼ਾਦਿਆਂ ਦੇ ਨਾਂ ਦਾ।
ਹਾਂ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਬੰਦਾ ਰਹਿ ਗਿਆ ਮੁੰਡਾ, ਉਹਦੇ ਕੋਲ ਸੀਸਾ ਨਹੀਂ ਹੈਗਾ ਮੈਨੂੰ ਲੱਗਦਾ। ਸੀਸਾ ਇਹਨੂੰ ਫੜਾਤਾ ਹੈ, ਇਹਨੂੰ ਦੇਤਾ ਸੀਸਾ। ਉਹ ਚੱਕੀ।
ਬੇਨਤੀ ਕੀਤੀ ਜਾਂਦੀ ਹੈ ਕਿ ਜੇ ਵੱਡੇ ਬੱਚੇ ਨੇ ਜਿਹੜੇ ਸੀਸਾ ਲੈ ਕੇ ਆਏ ਨੇ, ਉਹ ਕਿਰਪਾ ਕਰਕੇ ਇੱਕ ਸੀਸਾ ਦੇ ਦੇਣ।
ਉਹ ਦੇ ਦੋ ਇੱਕ ਸੀਸਾ। ਉਹ ਆ ਗਿਆ।
ਕੋਈ ਨਾ ਕੋਈ ਕਰ।
ਡੇਹਲੋਂ ਤੋਂ ਮੋਨੀ ਖੇਲਾ ਦੀ ਰਿਪੋਰਟ।